ਹਾਂਜੀ ਦੋਸਤੋ, ਨਵੀਂ ਵੀਡੀਓ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਅੱਜ ਖੜੇ ਆ ਕੋਟਕਪੂਰਾ ਮੰਡੀ। ਸੋ ਘਰੇ ਖੜਾ ਟਰੈਕਟਰ ਨਿਊ ਹਾਲੈਂਡ 3630 ਤੁਹਾਨੂੰ ਵਿਖਾਉਣੇ ਆ। ਜੇ ਗੱਲ ਕਰੀਏ ਟਰੈਕਟਰ ਦੇ ਮਾਡਲ ਦੀ, 2010 ਮਾਡਲ ਟਰੈਕਟਰ ਆ ਜੀ। ਤੇ ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਰੀਜਨਲ ਰੰਗ ਪੇਂਟ ਆ ਟਰੈਕਟਰ ਦਾ। ਪੰਜਾਬ ਨੰਬਰ ਆ PB03, ਬਠਿੰਡੇ ਦਾ ਟਰੈਕਟਰ ਦਾ ਨੰਬਰ ਆ। ਜੇ ਗੱਲ ਕਰੀਏ ਟਾਇਰਾਂ ਦੀ, ਚਾਰੇ ਟਾਇਰ ਟਰੈਕਟਰ ਦੇ 80 ਪੈਸੇ ਟਾਇਰ ਆ ਤੇ ਸਾਈਡ ਗੇਅਰ ਆ। ਜੇ ਗੱਲ ਕਰੀਏ ਛਤਰੀ ਦੀ, ਫਾਈਬਰ ਵਾਲੀ ਛਤਰੀ ਲੱਗੀ ਆ ਟਰੈਕਟਰ ਦੇ। ਬਾਕੀ ਟਰੈਕਟਰ ਤੁਹਾਨੂੰ ਵਿਖਾਉਣੇ ਆ। ਬੇਦਾਗ ਟਰੈਕਟਰ ਦੇ ਮਗਰਾੜ ਆ ਜੀ, ਬੇਦਾਗ ਮਗਰਾੜ ਆ, ਪੰਜਾਬ ਨੰਬਰ ਆ। ਸਮਾਨ ਆ ਟਰੈਕਟਰ ਦੇ ਨਾਲ, ਜਿਵੇਂ ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਨਾਲ ਮਿਲੂਗਾ ਜੀ। ਬਾਕੀ ਇੰਜਨ ਗੇਅਰ ਦਾ ਟਰੈਕਟਰ ਪੂਰਾ ਓਕੇ ਆ, ਮਾਲਕ ਵੀਰ ਵੱਲੋਂ ਫੁੱਲ ਗਾਰੰਟੀ ਆ। ਭਲਾ ਕੋਈ ਟਰੈਕਟਰ ਚਲਾ ਕੇ ਵਾਹ ਕੇ ਟਰੈਕਟਰ ਲਿਆ ਸਕਦਾ, ਪੂਰਾ ਓਕੇ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਇਹ ਬਈ ਕਿਹੜੇ ਪਿੰਡ ਖੜਾ ਟਰੈਕਟਰ ਜੀ?
ਕੌਣੀ।
ਪਿੰਡ ਕੌਣੀ, ਜ਼ਿਲ੍ਹਾ ਫਰੀਦਕੋਟ।
ਸਾਦਿਕ ਦੇ ਨਾਲ। ਸਾਦਿਕ ਦੇ ਨਾਲ।
ਸਾਦਿਕ ਦੇ ਨਾਲ ਹੀ। ਤੇ ਨੰਬਰ ਬੋਲ ਦਿਓ ਆਪਦਾ।
9855002319।
9855002319।
ਹਾਂ।
ਤੇ ਬਾਈ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਣ ਤਾਨ ਹੋਊਗਾ?
ਫੁੱਲ।
490 ਡਿਮਾਂਡ ਕਰਦੇ ਹੋ?
ਹਾਂ।
ਠੀਕ ਆ। ਤੇ ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ?
ਸਾਰਾ ਰੀਜਨਲ ਆ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ ਤੇ ਇੰਜਨ ਗੇਅਰ ਦਾ?
3 ਸਪੀਡ ਆ, ਇੰਜਨ ਗੇਅਰ ਓਕੇ ਆ।
3 ਸਪੀਡ ਆ। ਤੇ ਆਪਾਂ ਗਾਰੰਟੀ ਲੈਂਦੇ ਇੰਜਨ ਗੇਅਰ ਦੀ, ਭਲਾ ਵਾਹ ਕੇ ਲੈ ਜੇ ਕੋਈ?
ਹਾਂ, ਵਾਹ ਕੇ ਦੇਵਾਂਗੇ। ਪਿੰਡ 'ਚ ਤਾਂ ਟਰੈਕਟਰ, ਆਪਾਂ ਕਿਹੜਾ ਵਪਾਰ ਕਰਦੇ ਆ।
ਠੀਕ ਆ ਬਾਈ, ਧੰਨਵਾਦ ਜੀ।